ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ।
ਮੰਨੈ ਮਤ ਨ ਚੱਲੈ ਪੰਥ, ਮੰਨੈ ਧਰਮ ਸੇਤੀ।
ਸ਼ਬਦ ਗਾਵਨ ਆਈਆ, ਸ਼ਬਦੋ ਦਾ ਗਾਵ ਹਰੀ ਤੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਜੀਵਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੀ, ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੂਣੀ ਹੋਏ ਨਵਾਂ ਖੰਡਾਂ ਵਿੱਚ ਜਾਦਰ ਨਾ ਆਵਈ, ਤਾ ਵਾਤ ਨਾ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ।
ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ। ਪਵਿੱਤਰ ਅਸਥਾਨ ਗੁਰਦੁਆਰਾ ਆਪ ਜੀ ਦੇ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਅਰਦਾਸ ਬੇਨਤੀ ਹੈ ਜੀ। ਹੱਕ ਹੱਕ ਅੰਦੇਸ ਗੁਰ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਤਖਤ ਬਹਿ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ।
ਐਸੇ ਦੀਨ ਦਿਆਲ ਸਤਿਗੁਰੂ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ, ਟਕਸਾਲਾਂ ਅਤੇ ਸਿੱਖ ਸਭਾ ਸੁਸਾਇਟੀਆਂ ਸਮੂਹ।
ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਵਿਸ਼ੇਸ਼ ਤੌਰ ਤੇ ਸ਼ਤਾਬਦੀ ਰੂਪ ਦੇ ਵਿੱਚ ਮਨਾਉਣ ਦੇ ਲਈ ਅੱਜ ਜੋ ਸ਼੍ਰੀ ਅਖੰਡ ਪਾਠ ਸਾਹਿਬ ਆ ਗੁਰੂ ਕੇ ਮਹਿਲ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਪਾਤਸ਼ਾਹ ਜੀ ਨੂੰ ਗੁਰਿਆਈ ਸੌਂਪੀ ਗਈ, ਉੱਥੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ, ਜਿਨ੍ਹਾਂ ਦੇ ਸੰਪੂਰਨ ਭੋਗ ਤੇਈ ਤਰੀਕ ਨੂੰ ਸਵੇਰ ਵੇਲੇ ਪੈਣਗੇ। ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਔਰ ਤੇਈ ਤਰੀਕ ਨੂੰ ਹੀ ਇੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਪੱਚੀ ਨੂੰ ਭੋਗ ਪੈਣਗੇ ਔਰ ਸੰਪੂਰਨ ਤੌਰ ਦੇ ਉੱਤੇ ਇਹ ਤੇਈ ਤਰੀਕ ਤੋਂ ਲੈ ਕੇ ਤੇ ਉਨੱਤੀ ਤਰੀਕ ਤੱਕ ਵਿਸ਼ੇਸ਼ ਗੁਰਮਤਿ ਸਮਾਗਮ ਹੋਣੇ ਆ। ਸੰਗਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ। ਬਾਕੀ ਮੈਂ ਇੱਕ ਵਿਸ਼ੇਸ਼ ਅਪੀਲ ਜ਼ਰੂਰ ਕਰੂੰਗਾ, ਉਹ ਕਿਹੋ ਜਿਹਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਥੋਂ ਜਦੋਂ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਉਹਨਾਂ ਨੇ ਸੱਚੇ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਨੂੰ ਤੋਰਿਆ। ਪਰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦਿੱਤੀ ਤਾਂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਸੀਸ ਸੀ, ਬਹੁਤ ਹੀ ਗੁਰਮੁਖ ਪਿਆਰੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਉਹ ਬਾਬਾ ਜੀਵਨ ਸਿੰਘ ਜੀ ਸੱਚੇ ਪਾਤਸ਼ਾਹ ਦੇ ਪਾਵਨ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਕੀਰਤਪੁਰ ਸਾਹਿਬ ਲੈ ਕੇ ਆਏ। ਔਰ ਸਾਡੀ ਤਵਾਰੀਖ ਆਖਦੀ ਆ ਕਿ ਉੱਥੇ ਜਿੱਥੇ ਗੁਰੂ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਤੇ ਸਮੁੱਚਾ ਹੀ ਸਿੱਖ ਪੰਥ ਉੱਥੇ ਉਦੋਂ ਹਾਜ਼ਰ ਸੀ ਔਰ ਸ਼ਬਦ ਬਾਣੀ ਪੜ੍ਹਦਿਆਂ ਹੋਇਆਂ ਉਸ ਵੇਲੇ, ਕਿਉਂਕਿ ਉਦੋਂ ਗਿਆਰਾਂ ਨਵੰਬਰ ਨੂੰ ਇਹ ਸਾਰਾ ਸਾਕਾ ਹੋਇਆ ਸੀ ਤੇ ਪੰਦਰਾਂ ਨਵੰਬਰ ਨੂੰ ਉਦੋਂ ਉਸ ਵੇਲੇ ਇਹ ਸੀਸ ਜਿਹੜਾ ਵਾ ਬਿਬਾਨਗੜ੍ਹ ਸਾਹਿਬ ਤੋਂ ਇੱਥੇ ਸੀਸਗੰਜ ਸਾਹਿਬ ਲਿਆ ਕੇ ਸੰਸਕਾਰ ਹੋਇਆ ਸੀ। ਉਸ ਸਮੇਂ ਨੂੰ ਅਨੁਭਵ ਕਰਦਿਆਂ ਹੋਇਆਂ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਆ, ਤੋਂ ਸਮੁੱਚਾ ਪੰਥ ਉਨੱਤੀ ਨਵੰਬਰ ਨੂੰ ਵੀਹ ਸੌ ਪੱਚੀ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਆਪਾਂ ਪੂਰਨ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਦੇ ਹਾਂ, ਸ਼ਬਦ ਗਾਇਨ ਕਰਦੇ ਹਾਂ। ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਤੋਂ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਈਏ, ਗੁਰੂ ਨੂੰ ਨਤਮਸਤਕ ਹੋਈਏ। ਇਹ ਬਹੁਤ ਇਤਿਹਾਸਕ ਪਲ ਆ।
ਔਰ ਇਹਨਾਂ ਇਤਿਹਾਸਕ ਪਲਾਂ ਨੂੰ ਮੰਨਣਾ ਚਾਹੀਦਾ ਵਾ। ਤੋ ਕੋਈ ਵੀ ਗੁਰਸਿੱਖ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਗੁਰੂ ਕੀ ਸੰਗਤ, ਉਹ ਉਸ ਦਿਨ ਕੋਈ ਵੀ ਪਰਿਵਾਰ ਚੋਂ ਕੋਈ ਜੀ ਰਵੇ ਨਾ। ਵੱਡੀ ਗਿਣਤੀ ਦੇ ਵਿੱਚ ਉਨੱਤੀ ਨਵੰਬਰ ਨੂੰ ਗੁਰੂ ਕੀ ਸੰਗਤ ਬਿਬਾਨਗੜ੍ਹ ਸਾਹਿਬ ਪਹੁੰਚੇ ਔਰ ਉੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਹਾਨ ਜੋ ਗੁਰੂ ਜੀ ਦਾ ਸੀਸ ਲੈ ਕੇ ਆਏ ਸੀ ਬਾਬਾ ਜੀਵਨ ਸਿੰਘ ਜੀ, ਉਹ ਨਗਰ ਕੀਰਤਨ ਆ ਸਮੁੱਚਾ ਪੰਥ ਸ਼ਾਮਲ ਹੋਵੇ। ਬਾਕੀ ਮੈਂ ਵਧਾਈ ਦਿੰਦਾ ਵਾਂ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਵਾਲੇ ਤੇ ਨਿਸ਼ਕਾਮ ਸੇਵਕ, ਉਹ ਅੱਜ ਜੋ ਇੱਥੇ ਚਾਂਦੀ ਦੇ ਦਰਵਾਜ਼ਿਆਂ ਦੀ ਸੇਵਾ ਗੁਰਦੁਆਰਾ ਸੀਸਗੰਜ ਸਾਹਿਬ ਹੋਈ ਆ। ਅੱਜ ਆਪਾਂ ਦੇਖ ਪਾ ਰਹੇ ਹਾਂ ਇੱਥੇ ਸਮੁੱਚਾ ਪੰਥ ਜਿਹੜਾ ਵਾ ਉਹ ਹਾਜ਼ਰ ਆ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਬਾਬਾ ਸਤਨਾਮ ਸਿੰਘ ਜੀ ਔਰ ਤਰਨਾ ਦਲ ਸ਼ਹੀਦੀ ਬਾਗ ਤੋਂ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਔਰ ਲੰਗਰ ਸਾਹਿਬ ਤੋਂ ਹਜੂਰ ਸਾਹਿਬ ਤੋਂ ਜੋ ਲੰਗਰ ਸਾਹਿਬ ਹੈ ਤੇ ਅੱਜ ਲੰਗਰ ਇੱਥੇ ਆਰੰਭ ਵੀ ਹੋਏ ਨੇ ਸ਼ਹੀਦੀ ਬਾਗ, ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਔਰ ਵੱਡੀ ਗਿਣਤੀ ਦੇ ਵਿੱਚ ਮਹਾਂਪੁਰਸ਼ ਗੁਰੂ ਕੀ ਸੰਗਤ ਖਾਲਸਾ ਪੰਥ ਹਾਜ਼ਰ ਆ। ਖਾਲਸੇ ਪੰਥ ਨੇ ਪੂਰੇ ਖਾਲਸੇ ਜਾਹੋ ਜਲਾਲ ਦੇ ਨਾਲ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਇਹ ਦਿਨ ਜਿਹੜੇ ਆ ਮਨਾਉਣੇ ਆ। ਮੈਂ ਸਮਝਦਾ ਕਿ ਅੱਜ ਜਦੋਂ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਆ ਤੇ ਸ਼ਤਾਬਦੀ ਦੀ ਆਰੰਭਤਾ ਹੋ ਗਈ ਆ, ਗੁਰੂ ਕੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਆਵੇ, ਗੁਰੂ ਸਾਨੂੰ ਚੜ੍ਹਦੀ ਕਲਾ ਬਖਸ਼ੂਗਾ, ਗੁਰੂ ਸਾਨੂੰ ਸਫਲਤਾਵਾਂ ਬਖਸ਼ੂਗਾ। ਆਪਾਂ ਸ਼ਤਾਬਦੀਆਂ ਮਿਲ ਜੁਲ ਕੇ ਸਮੁੱਚਾ ਪੰਥ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਪੰਥ ਰਲ ਮਿਲ ਕੇ ਖਾਲਸਾ ਪੰਥ ਮਨਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਿਆਈ ਗੁਰਪੁਰਬ, ਜਿਨ੍ਹਾਂ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਸਤਿਗੁਰਾਂ ਦਾ ਜਿੱਥੇ ਗੁਰਿਆਈ ਸਥਾਨ ਆ, ਉੱਥੇ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ, ਜਿਨ੍ਹਾਂ ਦੇ ਭੋਗ ਪਰਸੋਂ ਤੇਈ ਤਰੀਕ ਨੂੰ ਪਹੁੰਚ ਪਏ ਜਾਣੇ ਆ ਤੇ ਉਸੇ ਦਿਨ ਸਾਰੀ ਦਿਹਾੜੀ ਦੀਵਾਨ ਵੀ ਸਜਣਗੇ, ਕਥਾ ਕੀਰਤਨ ਦਾ ਵੀ ਸਾਰੀ ਦਿਹਾੜੀ ਪ੍ਰਵਾਹ ਚੱਲੂਗਾ। ਸੋ ਗੁਰੂ ਸਾਹਿਬ ਕਿਰਪਾ ਕਰਨ ਤੇ ਤੇਈ ਤਰੀਕ ਨੂੰ ਹੀ ਕਲਗੀਧਰ ਪਾਤਸ਼ਾਹ ਜੀ ਦੇ ਸਤਿਕਾਰਯੋਗ ਪਿਤਾ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਸ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਐਸਾ ਸਥਾਨ ਗੁਰਦੁਆਰਾ ਸੀਸਗੰਜ ਵਿਖੇ ਅਖੰਡ ਪਾਠ ਸਾਹਿਬਾਂ ਦੀ ਪ੍ਰਾਰੰਭਤਾ ਹੋਊਗੀ। ਪੱਚੀ ਨੂੰ ਭੋਗ ਪਾਏ ਜਾਣਗੇ। ਇਹ ਨਿਰੰਤਰ ਅੱਜ ਮੈਂ ਕਹਿ ਲਵਾਂ ਅੱਜ ਇਹਦੀ ਸ਼ੁਰੂਆਤ ਸ਼ਤਾਬਦੀ ਦੀ ਹੋ ਗਈ ਆ ਤੇ ਲਗਾਤਾਰ ਉਨੱਤੀ ਤਰੀਕ ਤੱਕ ਇਹ ਸਾਰੇ ਜਿਹੜੇ ਸਮਾਗਮ ਚੱਲਣੇ ਆ, ਜਿੱਥੇ ਮਾਈ ਭਾਈ ਸਮੂਹ ਗੁਰੂ ਨਾਨਕ ਨਾਮ ਲੇਵਾ ਸਮੁੱਚੀ ਲਕਾਈ ਨੂੰ ਬੇਨਤੀ ਕਰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਰਉਪਕਾਰ ਕਰਕੇ ਅੱਜ ਇਹ ਭਾਰਤ ਵਰਸ਼ ਦੀ ਸਾਰੀ ਧਰਤੀ ਧਰਮ ਦੀ ਆਜ਼ਾਦੀ, ਸੱਭਿਆਚਾਰਕ ਆਜ਼ਾਦੀ ਹਰ ਇੱਕ ਪੱਖ ਤੋਂ ਉਹ ਨਿੱਘ ਮਾਣ ਰਹੀ ਆ। ਤੇ ਆਓ ਸਾਰੇ ਉਨੱਤੀ ਤਰੀਕ ਤੱਕ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋਈਏ। ਜੇ ਕੋਈ ਪਹਿਲੀਆਂ ਸਮਾਗਮਾਂ 'ਚ ਰਹਿ ਵੀ ਜਾਵੇ, ਉਨੱਤੀ ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਵਾਨਗੜ੍ਹ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਣਾ, ਜਿਹੜਾ ਸਾਨੂੰ ਯਾਦ ਦਿਵਾਊਗਾ ਕਲਗੀਧਰ ਪਾਤਸ਼ਾਹ ਜੀ ਆਪ ਸੀਸ ਲੈ ਕੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਸਮੁੱਚਾ ਖਾਲਸਾ ਪੰਥ ਇਸ ਸਥਾਨ ਤੇ ਪਹੁੰਚਦਾ। ਸੋ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ, ਕਈਆਂ ਥਾਵਾਂ ਤੇ ਤੇਈ ਤੋਂ ਪੱਚੀ, ਤੇਈ ਤੋਂ ਪੱਚੀ ਜਿਹੜੇ ਆ ਉਹ ਸਮਾਗਮ, ਕਿਉਂਕਿ ਸਤਿਗੁਰੂ ਜੀ ਦਾ ਜਿਹੜਾ ਉੱਥੇ ਸ਼ਹੀਦੀ ਹੋਈ ਉਹ ਸੀਸਗੰਜ ਵਿਖੇ ਹੋਈ, ਤੇ ਉਨੱਤੀ ਤਰੀਕ ਤੱਕ ਨਿਰੰਤਰ ਇੱਥੇ ਐਸੇ ਸਥਾਨ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣੇ ਆ। ਉਨੱਤੀ ਤਰੀਕ ਨੂੰ ਕੋਈ ਵੀ ਮਾਈ ਭਾਈ ਜਿੰਨੇ ਵੀ ਪਰਿਵਾਰ ਆ, ਉਹਨਾਂ ਚੋਂ ਇੱਕ ਇੱਕ ਦੋ ਦੋ ਜੀ ਜ਼ਰੂਰ ਜ਼ਰੂਰ ਉਸ ਸਥਾਨ ਤੇ ਪਹੁੰਚਣ। ਸੋ ਮੈਂ ਜਿੱਥੇ ਇਹ ਤੁਹਾਨੂੰ ਬੇਨਤੀ ਕਰਦਾ, ਉੱਥੇ ਨਾਲ ਦੀ ਨਾਲ ਅੱਜ ਗੁਰਦੁਆਰਾ ਸੀਸਗੰਜ ਵਿਖੇ ਜਿਹੜੇ ਸਾਡੇ ਦਰਵਾਜ਼ੇ ਸੀ, ਉਹ ਕਿਉਂਕਿ ਲੱਕੜ ਦੀ ਉਮਰ ਹੁੰਦੀ, ਉਹ ਉਮਰ ਪੂਰੀ ਹੋ ਚੁੱਕੀ ਸੀ। ਅੱਜ ਚਾਂਦੀ ਦੇ ਦਰਵਾਜ਼ੇ ਜਿਹੜੇ ਆ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਤੇ ਨਿਸ਼ਕਾਮ ਸੇਵਕ ਜਥਾ, ਉਹਨਾਂ ਵੱਲੋਂ ਸਾਡੇ ਬਾਬਾ ਭਾਈ ਇੰਦਰਜੀਤ ਸਿੰਘ ਜੀ ਬਿੱਟੂ ਤੇ ਹੋਰ ਮਹਾਂਪੁਰਸ਼ ਸਾਰੇ ਅਨੇਕਾਂ ਹੀ, ਤੇ ਉਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਮੁੱਚੀਆਂ ਜਥੇਬੰਦੀਆਂ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ, ਬਾਬਾ ਅਮਰੀਕ ਸਿੰਘ ਜੀ ਤੇ ਸਾਡੇ ਬਾਬਾ ਬਚਨ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਨਾਲ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਸਾਰਿਆਂ ਨੂੰ ਮੈਂ ਜਿੱਥੇ ਅੱਜ ਇਹ ਨਵੇਂ ਦਰਵਾਜ਼ੇ ਲੱਗੇ ਚਾਂਦੀ ਦੇ, ਉੱਥੇ ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਹ ਕਾਰਜ ਗੁਰੂ ਪੰਥ ਖਾਲਸੇ ਦੇ ਆਦਿ ਜੁਗਾਦਿ ਇੱਦਾਂ ਚੱਲਦੇ ਜਾਣਾ ਤੇ ਸ਼ਤਾਬਦੀ ਨੂੰ ਚੜ੍ਹਦੀ ਕਲਾ ਵਿੱਚ ਮਨਾਈਏ। ਉਨੱਤੀ ਤਰੀਕ ਨੂੰ ਕਿਸੇ ਘਰ ਦਾ ਵੀ ਇੱਕ ਇੱਕ ਦੋ ਜੋ ਜੀ ਉਹ ਜ਼ਰੂਰ ਇੱਥੇ ਪਹੁੰਚਣ, ਉਸ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਵੀ ਭਰਨ, ਇਸ ਸਥਾਨ ਦੇ ਉੱਤੇ ਆ ਕੇ ਉਹਨਾਂ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਵੀ ਸ਼ਾਮਲ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।